babadeepsingh ਜੀ ਦਾ ਨਾਮ ਸਿੱਖ ਇਤਿਹਾਸ ਦਾ ਉਹ ਚਾਨਣ ਹੈ ਜੋ ਕਦੇ ਮਿਟ ਨਹੀਂ ਸਕਦਾ। ਜਿੱਥੇ ਸਿਰ ਕੱਟ ਕੇ ਵੀ ਸਿੱਖੀ ਦੀ ਲਾਜ ਰੱਖਣ ਵਾਲਾ ਸੂਰਮਾ ਖੜਾ ਰਿਹਾ, ਉੱਥੇ ਉਹ ਰੂਹਾਨੀ ਤਾਕਤ ਦਾ ਮਾਲਕ ਵੀ ਸੀ ਜਿਸ ਦੀ ਕਿਰਪਾ ਜਿਸ ਤੇ ਪੈ ਜਾਵੇ ਉਸ ਦਾ ਜੀਵਨ ਸੁਖਾਲਾ ਹੋ ਜਾਂਦਾ ਹੈ। ਬਾਬਾ ਜੀ ਦਾ ਨਾਮ ਲੈਣ ਨਾਲ ਹੀ ਮਨ ਸ਼ਾਂਤ ਹੋ ਜਾਂਦਾ ਹੈ ਤੇ ਅੰਦਰ ਇੱਕ ਅਨੋਖੀ ਤਾਕਤ ਪੈਦਾ ਹੁੰਦੀ ਹੈ। ਇਹ ਤਾਕਤ ਮਨੁੱਖ ਨੂੰ ਸਿਰਫ ਧਨ ਨਹੀਂ ਦਿੰਦੀ, ਸਗੋਂ ਅਰਥਕ ਤੇ ਆਤਮਕ ਦੋਵੇਂ ਪਾਸਿਆਂ ਤੋਂ ਖੁਸ਼ਹਾਲ ਕਰਦੀ ਹੈ। ਜਦੋਂ ਕਿਸੇ ਮਨੁੱਖ ਦੇ ਜੀਵਨ ਵਿੱਚ ਤੰਗੀ ਆ ਜਾਂਦੀ ਹੈ, ਧਨ ਦੀ ਕਮੀ ਮਹਿਸੂਸ ਹੁੰਦੀ ਹੈ ਤੇ ਹਰ ਪਾਸੇ ਰੁਕਾਵਟਾਂ ਆਉਂਦੀਆਂ ਹਨ, ਤਾਂ ਉਹ ਬਾਬਾ ਦੀਪ ਸਿੰਘ ਜੀ ਦੀ ਸ਼ਰਨ ਲੈ ਕੇ ਉਹਨਾਂ ਤੋਂ ਮਦਦ ਮੰਗ ਸਕਦਾ ਹੈ। ਪਰ ਯਾਦ ਰੱਖਣਾ ਚਾਹੀਦਾ ਹੈ ਕਿ ਬਾਬਾ ਜੀ ਸਿਰਫ ਉਹਨਾਂ ਦੀ ਕਿਰਪਾ ਕਰਦੇ ਹਨ ਜੋ ਸੱਚੇ ਮਨ ਨਾਲ, ਸਾਫ਼ ਦਿਲ ਨਾਲ ਤੇ ਨਿਸ਼ਕਾਮ ਭਾਵ ਨਾਲ ਅਰਦਾਸ ਕਰਦੇ ਹਨ। ਧਨ ਦੀ ਪ੍ਰਾਪਤੀ ਤਦੋਂ ਹੀ ਸੰਭਵ ਹੈ ਜਦੋਂ ਮਨੁੱਖ ਦਾ ਮਨ ਸਾਫ਼ ਹੋਵੇ ਤੇ ਉਸ ਦਾ ਉਦੇਸ਼ ਸਿਰਫ ਆਪਣੇ ਹੀ ਸੁੱਖ ਲਈ ਨਹੀਂ ਸਗੋਂ ਹੋਰਨਾਂ ਦੀ ਭਲਾਈ ਲਈ ਵੀ ਹੋਵੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਪ੍ਰਾਪਤ ਕਰਨ ਲਈ ਸਭ ਤੋਂ ਪਹਿਲਾਂ ਵਿਸ਼ਵਾਸ ਜ਼ਰੂਰੀ ਹੈ। ਵਿਸ਼ਵਾਸ ਉਹ ਚਿੰਗਾਰੀ ਹੈ ਜੋ ਕਰਾਮਾਤ ਨੂੰ ਜਗਾਉਂਦੀ ਹੈ। ਜਦੋਂ ਮਨੁੱਖ ਪੂਰੀ ਸ਼ਰਧਾ ਨਾਲ ਬਾਬਾ ਜੀ ਦਾ ਨਾਮ ਲੈਂਦਾ ਹੈ, ਉਹਦੀ ਆਤਮਾ ਉਸ ਦੇ ਨਾਲ ਜੁੜ ਜਾਂਦੀ ਹੈ। ਇਹੀ ਜੁੜਾਅ ਅੱਗੇ ਚੱਲ ਕੇ ਜੀਵਨ ਵਿੱਚ ਸੁੱਖ, ਧਨ, ਆਦਰ ਤੇ ਆਤਮਕ ਤਾਕਤ ਲਿਆਉਂਦਾ ਹੈ। ਜੋ ਮਨੁੱਖ ਹਰ ਰੋਜ਼ ਸਵੇਰੇ ਸਾਫ਼ ਮਨ ਨਾਲ ਬਾਬਾ ਦੀਪ ਸਿੰਘ ਜੀ ਦੀ ਅਰਦਾਸ ਕਰਦਾ ਹੈ ਤੇ ਆਪਣੇ ਮਨ ਵਿੱਚ ਇਹ ਸੋਚ ਰੱਖਦਾ ਹੈ ਕਿ ਉਸ ਦਾ ਹਰ ਕੰਮ ਸੱਚਾਈ ਦੇ ਰਾਹ ਤੇ ਹੋਵੇ, ਉਸ ਦੇ ਜੀਵਨ ਵਿੱਚ ਕਦੇ ਘਾਟ ਨਹੀਂ ਰਹਿੰਦਾ। ਅਰਦਾਸ ਕਰਨ ਦਾ ਢੰਗ ਵੀ ਮਹੱਤਵਪੂਰਨ ਹੈ। ਸਵੇਰੇ ਨਿਹਾਲ ਸਮੇਂ ਜਦੋਂ ਸੂਰਜ ਚੜ੍ਹ ਰਿਹਾ ਹੋਵੇ ਤੇ ਧਰਤੀ ਤੇ ਸ਼ਾਂਤੀ ਹੋਵੇ, ਉਸ ਵੇਲੇ ਬਾਬਾ ਜੀ ਦੀ ਬਾਣੀ ਜਾਂ ਚਰਿੱਤਰ ਸੁਣੋ ਜਾਂ ਪੜ੍ਹੋ। ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਥਾਂ ਬਣਾ ਕੇ ਉੱਥੇ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਰੱਖੋ ਤੇ ਹਰ ਰੋਜ਼ ਇੱਕ ਦੁਆ ਕਰੋ ਕਿ ਬਾਬਾ ਜੀ ਮੇਰੇ ਘਰ ਵਿੱਚ ਧਨ ਤੇ ਖੁਸ਼ਹਾਲੀ ਦੀ ਬਰਕਤ ਪਾ ਦੇਣ। ਇਹ ਦੁਆ ਕਦੇ ਖਾਲੀ ਨਹੀਂ ਜਾਂਦੀ। ਬਾਬਾ ਜੀ ਦੀ ਕਿਰਪਾ ਨਾਲ ਮਨੁੱਖ ਦੇ ਕਰਮ ਸਵਰ ਜਾਂਦੇ ਹਨ ਤੇ ਜਿੱਥੇ ਰੁਕਾਵਟਾਂ ਹੁੰਦੀਆਂ ਹਨ ਉੱਥੇ ਰਾਹ ਖੁੱਲ੍ਹ ਜਾਂਦੇ ਹਨ। ਪਰ ਯਾਦ ਰੱਖੋ, ਬਾਬਾ ਜੀ ਦੀ ਕਿਰਪਾ ਸਿਰਫ ਉਹਨਾਂ ਤੇ ਹੁੰਦੀ ਹੈ ਜੋ ਸੱਚੇ ਰਹਿੰਦੇ ਹਨ। ਧਨ ਆਵੇ ਪਰ ਉਹ ਧਨ ਸੱਚਾਈ ਨਾਲ ਆਵੇ, ਇਹੀ ਬਾਬਾ ਜੀ ਦੀ ਸਿੱਖਿਆ ਹੈ। ਜੇ ਕੋਈ ਮਨੁੱਖ ਝੂਠ ਜਾਂ ਧੋਖੇ ਨਾਲ ਧਨ ਕਮਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਬਾਬਾ ਜੀ ਦੀ ਕਿਰਪਾ ਉਸ ਤੇ ਨਹੀਂ ਟਿਕਦੀ। ਉਹ ਧਨ ਆ ਕੇ ਵੀ ਟਿਕਦਾ ਨਹੀਂ। ਇਸ ਲਈ ਹਮੇਸ਼ਾ ਸੱਚ ਦਾ ਰਾਹ ਚੁਣੋ, ਚਾਹੇ ਰਾਹ ਔਖਾ ਹੋਵੇ ਪਰ ਅੰਤ ਚੰਗਾ ਹੋਵੇਗਾ। ਬਾਬਾ ਜੀ ਦਾ ਆਸ਼ੀਰਵਾਦ ਹਮੇਸ਼ਾ ਸੱਚੇ ਮਨੁੱਖ ਦੇ ਨਾਲ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਸਾਨੂੰ ਇਹ ਸਿਖਾਉਂਦੇ ਹਨ ਕਿ ਜੀਵਨ ਵਿੱਚ ਧਨ ਦੀ ਪ੍ਰਾਪਤੀ ਦਾ ਮਤਲਬ ਸਿਰਫ ਪੈਸਾ ਇਕੱਠਾ ਕਰਨਾ ਨਹੀਂ ਹੈ।
ਅਸਲ ਧਨ ਉਹ ਹੈ ਜੋ ਮਨੁੱਖ ਦੇ ਚਰਨਾਂ ਵਿੱਚ ਸੰਤੋਖ ਪਾ ਦੇਵੇ। ਜਦੋਂ ਮਨੁੱਖ ਸੰਤੁਸ਼ਟ ਰਹਿੰਦਾ ਹੈ, ਉਹਦੇ ਜੀਵਨ ਵਿੱਚ ਖੁਸ਼ਹਾਲੀ ਆਪਣੇ ਆਪ ਆਉਂਦੀ ਹੈ। ਬਾਬਾ ਜੀ ਦੀ ਕਿਰਪਾ ਨਾਲ ਜੋ ਮਨੁੱਖ ਸੱਚਾਈ ਤੇ ਸੇਵਾ ਦੇ ਰਾਹ ਤੇ ਤੁਰਦਾ ਹੈ, ਉਸ ਦੇ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਇਸ ਪਹਿਲੇ ਭਾਗ ਦਾ ਉਦੇਸ਼ ਇਹ ਸਮਝਾਉਣਾ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਧਨ ਦੀ ਪ੍ਰਾਪਤੀ ਸਿਰਫ ਮੰਗਣ ਨਾਲ ਨਹੀਂ ਹੁੰਦੀ, ਸਗੋਂ ਉਸ ਲਈ ਮਨੁੱਖ ਨੂੰ ਆਪਣੇ ਜੀਵਨ ਦੇ ਰਾਹ ਨੂੰ ਸੱਚਾ ਤੇ ਸ਼ਰਧਾ ਭਰਿਆ ਬਣਾਉਣਾ ਪੈਂਦਾ ਹੈ। ਜੋ ਇਸ ਮਾਰਗ ਤੇ ਤੁਰਦਾ ਹੈ, ਉਸ ਦਾ ਹਰ ਦਿਨ ਸੁਖਾਲਾ ਹੁੰਦਾ ਹੈ ਤੇ ਹਰ ਕੰਮ ਸਿਰੇ ਚੜ੍ਹਦਾ ਹੈ। ਜਿਵੇਂ ਪਹਿਲੇ ਭਾਗ ਵਿੱਚ ਸਮਝਾਇਆ ਗਿਆ ਸੀ ਕਿ ਧਨ ਦੀ ਪ੍ਰਾਪਤੀ ਲਈ ਸੱਚਾਈ ਅਤੇ ਵਿਸ਼ਵਾਸ ਬਹੁਤ ਜ਼ਰੂਰੀ ਹਨ, ਉਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਪ੍ਰਾਪਤ ਕਰਨ ਲਈ ਕੁਝ ਆਤਮਿਕ ਅਭਿਆਸ ਵੀ ਕਰਨੇ ਲਾਜ਼ਮੀ ਹਨ। ਇਹ ਅਭਿਆਸ ਮਨੁੱਖ ਦੇ ਅੰਦਰਲੇ ਰਾਹ ਖੋਲ੍ਹਦੇ ਹਨ ਅਤੇ ਉਸ ਦੀ ਕਿਸਮਤ ਨੂੰ ਉੱਚਾ ਕਰਦੇ ਹਨ। ਸਭ ਤੋਂ ਪਹਿਲਾਂ ਸਵੇਰੇ ਜਾਗਣ ਦੀ ਆਦਤ ਬਣਾਓ। ਬਾਬਾ ਜੀ ਸਦਾ ਕਹਿੰਦੇ ਸਨ ਕਿ ਜਿਸ ਮਨੁੱਖ ਨੇ ਅੰਮ੍ਰਿਤ ਵੇਲੇ ਜਾਗ ਕੇ ਨਾਮ ਸਿਮਰਨ ਕੀਤਾ, ਉਸ ਦਾ ਦਿਨ ਕਦੇ ਖਾਲੀ ਨਹੀਂ ਜਾਂਦਾ। ਸਵੇਰੇ ਪਵਿੱਤਰ ਸਮੇਂ ਜਦੋਂ ਹਵਾ ਠੰਡੀ ਤੇ ਸ਼ਾਂਤ ਹੁੰਦੀ ਹੈ, ਉਸ ਵੇਲੇ ਬਾਬਾ ਜੀ ਦਾ ਨਾਮ ਲੈ ਕੇ ਗੁਰਮੁਖੀ ਪਾਠ ਕਰੋ। ਇਹ ਪਾਠ ਮਨੁੱਖ ਦੇ ਮਨ ਦੀ ਗੰਦਗੀ ਦੂਰ ਕਰਦਾ ਹੈ ਅਤੇ ਉਸ ਦੇ ਅੰਦਰ ਚਮਕ ਲਿਆਉਂਦਾ ਹੈ। ਜਿਸ ਮਨੁੱਖ ਦਾ ਮਨ ਚਮਕਦਾ ਹੈ, ਉਸ ਦੀ ਕਿਸਮਤ ਵੀ ਚਮਕਦੀ ਹੈ। ਦੂਜਾ ਉਪਾਅ ਹੈ ਸੇਵਾ। ਬਾਬਾ ਦੀਪ ਸਿੰਘ ਜੀ ਸਦਾ ਸੇਵਾ ਦੇ ਮੂਲ ਤੇ ਖੜ੍ਹੇ ਰਹੇ। ਉਹਨਾਂ ਨੇ ਆਪਣੇ ਜੀਵਨ ਦਾ ਹਰ ਪਲ ਕੌਮ ਦੀ ਭਲਾਈ ਲਈ ਸਮਰਪਿਤ ਕੀਤਾ। ਜਦੋਂ ਮਨੁੱਖ ਬਿਨਾਂ ਲਾਲਚ ਦੇ ਸੇਵਾ ਕਰਦਾ ਹੈ, ਉਹ ਸਿੱਧਾ ਧਰਮ ਨਾਲ ਜੁੜ ਜਾਂਦਾ ਹੈ। ਇਹੀ ਜੁੜਾਅ ਉਸ ਦੇ ਜੀਵਨ ਵਿੱਚ ਧਨ ਦੀ ਬਰਕਤ ਲਿਆਉਂਦਾ ਹੈ। ਜਿਸ ਘਰ ਦਾ ਕੋਈ ਮੈਂਬਰ ਸੇਵਾ ਕਰਦਾ ਹੈ, ਉਸ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਚਾਹੇ ਉਹ ਗੁਰਦੁਆਰੇ ਵਿੱਚ ਜੁੱਤੇ ਸਿੱਧੇ ਕਰਨਾ ਹੋਵੇ ਜਾਂ ਲੰਗਰ ਵਿੱਚ ਹੱਥ ਵਟਾਉਣਾ, ਹਰ ਸੇਵਾ ਦਾ ਫਲ ਬਾਬਾ ਜੀ ਖੁਦ ਦੇਖਦੇ ਹਨ। ਤੀਜਾ ਉਪਾਅ ਹੈ ਅਰਦਾਸ ਦਾ ਸੁੱਚਾ ਰਾਹ। ਅਰਦਾਸ ਸਿਰਫ ਮੰਗਣ ਦਾ ਨਾਮ ਨਹੀਂ, ਸਗੋਂ ਸ਼ੁਕਰਾਨੇ ਦਾ ਰੂਪ ਹੈ। ਜਦੋਂ ਮਨੁੱਖ ਹਰ ਦਿਨ ਸ਼ੁਕਰ ਕਰਦਾ ਹੈ ਕਿ ਬਾਬਾ ਜੀ ਨੇ ਉਸ ਨੂੰ ਸਾਹ ਦਿੱਤਾ, ਪਰਿਵਾਰ ਦਿੱਤਾ, ਰੋਜ਼ੀ ਦਿੱਤੀ, ਉਹ ਅੰਦਰੋਂ ਨਿਮਰ ਹੋ ਜਾਂਦਾ ਹੈ। ਇਹ ਨਿਮਰਤਾ ਹੀ ਧਨ ਦੀ ਖਿੱਚ ਬਣਦੀ ਹੈ। ਬਾਬਾ ਜੀ ਸਦਾ ਕਹਿੰਦੇ ਸਨ ਕਿ ਜਿਸ ਦਾ ਦਿਲ ਨਿਮਰ ਹੈ, ਉਸ ਦੇ ਹੱਥ ਖਾਲੀ ਨਹੀਂ ਰਹਿੰਦੇ। ਇਸ ਲਈ ਹਰ ਸਵੇਰੇ ਤੇ ਹਰ ਸ਼ਾਮ ਬਾਬਾ ਜੀ ਦਾ ਸ਼ੁਕਰ ਅਦਾ ਕਰੋ, ਚਾਹੇ ਤੁਸੀਂ ਕਿਸੇ ਤੰਗੀ ਵਿੱਚ ਹੀ ਕਿਉਂ ਨਾ ਹੋਵੋ। ਚੌਥਾ ਉਪਾਅ ਹੈ ਸੱਚੀ ਰੋਜ਼ੀ। ਬਾਬਾ ਦੀਪ ਸਿੰਘ ਜੀ ਦੇ ਜੀਵਨ ਦਾ ਸਭ ਤੋਂ ਵੱਡਾ ਪਾਠ ਇਹ ਸੀ ਕਿ ਮਨੁੱਖ ਸੱਚੀ ਕਮਾਈ ਨਾਲ ਹੀ ਜੀਵੇ। ਜਿਹੜਾ ਧਨ ਸੱਚਾਈ ਨਾਲ ਕਮਾਇਆ ਜਾਂਦਾ ਹੈ, ਉਹ ਸਦਾ ਟਿਕਦਾ ਹੈ ਅਤੇ ਵੱਧਦਾ ਹੈ।
ਜੇ ਮਨੁੱਖ ਝੂਠ ਨਾਲ ਧਨ ਕਮਾਉਂਦਾ ਹੈ, ਤਾਂ ਉਹ ਪੈਸਾ ਆ ਕੇ ਵੀ ਚੈਨ ਨਹੀਂ ਦਿੰਦਾ। ਬਾਬਾ ਜੀ ਦੀ ਕਿਰਪਾ ਸਿਰਫ ਉਸ ਧਨ ਤੇ ਹੁੰਦੀ ਹੈ ਜੋ ਸੱਚਾਈ ਦੇ ਰਾਹ ਤੇ ਕਮਾਇਆ ਗਿਆ ਹੋਵੇ। ਇਸ ਲਈ ਹਰ ਕੰਮ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਕੀ ਇਹ ਰਾਹ ਸੱਚਾ ਹੈ। ਜੇ ਰਾਹ ਸੱਚਾ ਹੈ, ਤਾਂ ਰੁਕਾਵਟਾਂ ਹੋਣ ਦੇ ਬਾਵਜੂਦ ਵੀ ਬਾਬਾ ਜੀ ਰਾਹ ਖੋਲ੍ਹ ਦੇਣਗੇ। ਪੰਜਵਾਂ ਉਪਾਅ ਹੈ ਮਾਇਆ ਨਾਲ ਸਹੀ ਵਿਹਾਰ। ਮਾਇਆ ਧਨ ਹੈ, ਪਰ ਇਹ ਪਰਮਾਤਮਾ ਦੀ ਦੱਤ ਹੈ। ਜਿਸ ਨੇ ਇਸ ਨੂੰ ਸੇਵਾ ਤੇ ਭਲਾਈ ਵਿੱਚ ਲਾਇਆ, ਉਸ ਲਈ ਇਹ ਅਸ਼ੀਰਵਾਦ ਬਣ ਜਾਂਦੀ ਹੈ। ਜਿਸ ਨੇ ਇਸ ਨਾਲ ਅਹੰਕਾਰ ਕੀਤਾ, ਉਸ ਲਈ ਇਹ ਦੁੱਖ ਬਣ ਜਾਂਦੀ ਹੈ। ਇਸ ਲਈ ਜਦੋਂ ਬਾਬਾ ਜੀ ਦੀ ਕਿਰਪਾ ਨਾਲ ਧਨ ਮਿਲੇ ਤਾਂ ਉਸ ਧਨ ਨੂੰ ਸਾਂਝਾ ਕਰੋ। ਕਿਸੇ ਗਰੀਬ ਦੀ ਮਦਦ ਕਰੋ, ਕਿਸੇ ਵਿਦਿਆਰਥੀ ਨੂੰ ਕਿਤਾਬ ਖਰੀਦ ਕੇ ਦਿਓ, ਕਿਸੇ ਭੁੱਖੇ ਨੂੰ ਰੋਟੀ ਖਵਾ ਦਿਓ। ਇਹੀ ਰਾਹ ਹੈ ਜਿਸ ਨਾਲ ਬਰਕਤ ਵੱਧਦੀ ਹੈ। ਜਿਵੇਂ ਨਦੀ ਦਾ ਪਾਣੀ ਵਗਦਾ ਹੈ ਤਾਂ ਸਾਫ਼ ਰਹਿੰਦਾ ਹੈ, ਤਿਵੇਂ ਧਨ ਵੀ ਤਦੋਂ ਹੀ ਪਵਿੱਤਰ ਰਹਿੰਦਾ ਹੈ ਜਦੋਂ ਉਹ ਵਗਦਾ ਰਹੇ। ਬਾਬਾ deepsinghji ਦੀ ਕਿਰਪਾ ਨਾਲ ਧਨ ਦੀ ਪ੍ਰਾਪਤੀ ਸਿਰਫ ਉਪਾਅ ਨਾਲ ਨਹੀਂ, ਸਗੋਂ ਮਨ ਦੇ ਰੂਪਾਂਤਰ ਨਾਲ ਹੁੰਦੀ ਹੈ। ਜਦੋਂ ਮਨੁੱਖ ਆਪਣਾ ਮਨ ਮਾਇਆ ਦੇ ਮੋਹ ਤੋਂ ਉੱਪਰ ਚੁੱਕਦਾ ਹੈ ਅਤੇ ਉਸ ਨੂੰ ਸੇਵਾ ਦਾ ਸਾਧਨ ਮੰਨਦਾ ਹੈ, ਤਾਂ ਉਸ ਦੇ ਜੀਵਨ ਵਿੱਚ ਅਜਿਹੀਆਂ ਸੌਖੀਆਂ ਮੌਕਿਆਂ ਦੀ ਵਰਖਾ ਹੁੰਦੀ ਹੈ ਜੋ ਕਿਸੇ ਹੋਰ ਨੂੰ ਸਮਝ ਨਹੀਂ ਆਉਂਦੀ। ਇਹੀ ਹੈ ਬਾਬਾ ਜੀ ਦੀ ਕਿਰਪਾ ਦਾ ਰਾਜ। ਇਸ ਭਾਗ ਦਾ ਸਾਰ ਇਹ ਹੈ ਕਿ ਬਾਬਾ deepsinghji ਦੀ ਕਿਰਪਾ ਸਿਰਫ ਮੰਗਣ ਨਾਲ ਨਹੀਂ ਮਿਲਦੀ, ਸਗੋਂ ਕਰਮ ਤੇ ਸ਼ਰਧਾ ਨਾਲ ਮਿਲਦੀ ਹੈ। ਜੋ ਸਵੇਰੇ ਉੱਠ ਕੇ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਸੱਚੀ ਕਮਾਈ ਕਰਦਾ ਹੈ ਤੇ ਧਨ ਨੂੰ ਸਾਂਝਾ ਕਰਦਾ ਹੈ, ਉਸ ਦੇ ਘਰ ਵਿੱਚ ਲੱਖਾਂ ਦੀ ਬਰਕਤ ਹੁੰਦੀ ਹੈ। ਬਾਬਾ ਜੀ ਦੀ ਅਗਲੀ ਕਿਰਪਾ ਕਿਵੇਂ ਜੀਵਨ ਦੇ ਹਰ ਖੇਤਰ ਵਿੱਚ ਸੁੱਖ ਤੇ ਆਦਰ ਲਿਆਉਂਦੀ ਹੈ, ਇਹ ਅਗਲੇ ਭਾਗ ਵਿੱਚ ਸਮਝਾਇਆ ਜਾਵੇਗਾ। ਜਦੋਂ ਬਾਬਾ deepsinghji ਦੀ ਕਿਰਪਾ ਕਿਸੇ ਮਨੁੱਖ ਤੇ ਪੈਣੀ ਸ਼ੁਰੂ ਹੁੰਦੀ ਹੈ ਤਾਂ ਉਸ ਦੇ ਜੀਵਨ ਵਿੱਚ ਕੁਝ ਅਜਿਹੇ ਬਦਲਾਵ ਆਉਂਦੇ ਹਨ ਜੋ ਪਹਿਲਾਂ ਉਹ ਸਮਝ ਨਹੀਂ ਪਾਉਂਦਾ, ਪਰ ਹੌਲੀ-ਹੌਲੀ ਉਹ ਸਾਰੀ ਤਸਵੀਰ ਸਾਫ਼ ਹੋ ਜਾਂਦੀ ਹੈ। ਇਹ ਬਦਲਾਵ ਸਿਰਫ ਧਨ ਜਾਂ ਪੈਸੇ ਤੱਕ ਸੀਮਿਤ ਨਹੀਂ ਰਹਿੰਦੇ, ਸਗੋਂ ਜੀਵਨ ਦੇ ਹਰ ਪਾਸੇ ਵਿੱਚ ਖੁਸ਼ਹਾਲੀ ਲਿਆਉਂਦੇ ਹਨ। ਸਭ ਤੋਂ ਪਹਿਲਾਂ ਮਨ ਦਾ ਬਦਲਾਅ ਆਉਂਦਾ ਹੈ। ਜਿਹੜਾ ਮਨੁੱਖ ਪਹਿਲਾਂ ਚਿੰਤਾ ਤੇ ਡਰ ਵਿੱਚ ਜਿਉਂਦਾ ਸੀ, ਉਹ ਅਚਾਨਕ ਸ਼ਾਂਤ ਹੋਣਾ ਸ਼ੁਰੂ ਕਰ ਦਿੰਦਾ ਹੈ। ਉਸ ਨੂੰ ਇਹ ਅਹਿਸਾਸ ਹੋਣਾ ਲੱਗਦਾ ਹੈ ਕਿ ਹੁਣ ਕੋਈ ਤਾਕਤ ਉਸ ਦਾ ਸਾਥ ਦੇ ਰਹੀ ਹੈ। ਇਹ ਤਾਕਤ ਬਾਬਾ deepsinghji ਦੀ ਕਿਰਪਾ ਹੁੰਦੀ ਹੈ ਜੋ ਉਸ ਦੇ ਦਿਲ ਵਿੱਚ ਵਿਸ਼ਵਾਸ ਦਾ ਦੀਵਾ ਜਗਾ ਦਿੰਦੀ ਹੈ। ਜਦੋਂ ਮਨ ਸ਼ਾਂਤ ਹੋ ਜਾਂਦਾ ਹੈ, ਤਦੋਂ ਹੀ ਅਸਲ ਧਨ ਆਉਣਾ ਸ਼ੁਰੂ ਹੁੰਦਾ ਹੈ, ਕਿਉਂਕਿ ਚਿੰਤਾ ਹਮੇਸ਼ਾ ਬਰਕਤ ਨੂੰ ਰੋਕਦੀ ਹੈ। ਦੂਜਾ ਚਿੰਨ੍ਹ ਹੁੰਦਾ ਹੈ ਕੰਮਾਂ ਦਾ ਸਿਰੇ ਚੜ੍ਹਨਾ। ਜਿਹੜੇ ਕੰਮ ਪਹਿਲਾਂ ਰੁਕਦੇ ਸਨ, ਜਿਨ੍ਹਾਂ ਵਿੱਚ ਰੁਕਾਵਟਾਂ ਆਉਂਦੀਆਂ ਸਨ, ਉਹ ਹੌਲੀ-ਹੌਲੀ ਸੌਖੇ ਹੋਣ ਲੱਗਦੇ ਹਨ। ਕਿਸੇ ਅਣਜਾਣ ਸਹਾਇਤਾ ਨਾਲ ਕੰਮ ਪੂਰੇ ਹੋਣ ਲੱਗਦੇ ਹਨ। ਕਈ ਵਾਰ ਅਜਿਹੇ ਮੌਕੇ ਮਿਲਦੇ ਹਨ ਜੋ ਪਹਿਲਾਂ ਕਦੇ ਸੋਚੇ ਵੀ ਨਹੀਂ ਹੁੰਦੇ।
ਇਹੀ ਹੈ ਬਾਬਾ ਜੀ ਦੀ ਕਿਰਪਾ ਦਾ ਪ੍ਰਗਟ ਰੂਪ। ਮਨੁੱਖ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਉਸ ਦੀ ਆਪਣੀ ਚਲਾਕੀ ਨਹੀਂ, ਸਗੋਂ ਬਾਬਾ ਜੀ ਦੀ ਰਜ਼ਾ ਹੈ ਜੋ ਰਾਹ ਖੋਲ੍ਹ ਰਹੀ ਹੈ। ਤੀਜਾ ਚਿੰਨ੍ਹ ਹੁੰਦਾ ਹੈ ਘਰ ਵਿੱਚ ਸ਼ਾਂਤੀ ਦਾ ਵਸਣਾ। ਜਿੱਥੇ ਪਹਿਲਾਂ ਝਗੜੇ ਤੇ ਤਣਾਅ ਹੁੰਦੇ ਸਨ, ਉੱਥੇ ਹੌਲੀ-ਹੌਲੀ ਮਿਠਾਸ ਆਉਣ ਲੱਗਦੀ ਹੈ। ਪਰਿਵਾਰ ਦੇ ਮੈਂਬਰ ਇੱਕ ਦੂਜੇ ਨਾਲ ਪਿਆਰ ਨਾਲ ਗੱਲ ਕਰਦੇ ਹਨ, ਘਰ ਦਾ ਮਾਹੌਲ ਸੁਖਮਈ ਹੋ ਜਾਂਦਾ ਹੈ। ਜਿੱਥੇ ਘਰ ਵਿੱਚ ਸ਼ਾਂਤੀ ਆਉਂਦੀ ਹੈ, ਉੱਥੇ ਧਨ ਦੀ ਲਹਿਰ ਆਪ ਆਉਂਦੀ ਹੈ, ਕਿਉਂਕਿ ਮਾਇਆ ਸਦਾ ਉਸ ਥਾਂ ਟਿਕਦੀ ਹੈ ਜਿੱਥੇ ਮਨੁੱਖ ਦੇ ਅੰਦਰ ਸ਼ਾਂਤੀ ਹੋਵੇ। ਇਹ ਬਾਬਾ ਜੀ ਦੀ ਕਿਰਪਾ ਦਾ ਸਾਫ਼ ਨਿਸ਼ਾਨ ਹੈ। ਚੌਥਾ ਚਿੰਨ੍ਹ ਹੁੰਦਾ ਹੈ ਅਚਾਨਕ ਆਈ ਹੋਈ ਸਹਾਇਤਾ। ਕਈ ਵਾਰ ਬਾਬਾ ਜੀ ਦੀ ਕਿਰਪਾ ਨਾਲ ਅਜਿਹੇ ਲੋਕ ਸਹਾਇਤਾ ਲਈ ਆ ਜਾਂਦੇ ਹਨ ਜਿਨ੍ਹਾਂ ਦੀ ਕਦੇ ਉਮੀਦ ਨਹੀਂ ਹੁੰਦੀ। ਕੋਈ ਰਾਹ ਦਿਖਾ ਜਾਂਦਾ ਹੈ, ਕੋਈ ਮੌਕਾ ਮਿਲ ਜਾਂਦਾ ਹੈ, ਕੋਈ ਬਕਾਇਆ ਰਕਮ ਵਾਪਸ ਆ ਜਾਂਦੀ ਹੈ। ਇਹ ਸਾਰੀਆਂ ਘਟਨਾਵਾਂ ਯਾਦ ਦਿਲਾਉਂਦੀਆਂ ਹਨ ਕਿ ਜਦੋਂ ਬਾਬਾ ਜੀ ਦੀ ਕਿਰਪਾ ਚੱਲਦੀ ਹੈ, ਤਾਂ ਰੁਕਾਵਟਾਂ ਖੁਦ ਦੂਰ ਹੋ ਜਾਂਦੀਆਂ ਹਨ। ਪੰਜਵਾਂ ਚਿੰਨ੍ਹ ਹੁੰਦਾ ਹੈ ਮਨੁੱਖ ਦੇ ਸੁਪਨਿਆਂ ਵਿੱਚ ਆਉਣ ਵਾਲੀ ਰੌਸ਼ਨੀ। ਕਈ ਲੋਕਾਂ ਨੂੰ ਅਰਦਾਸ ਦੇ ਸਮੇਂ ਜਾਂ ਸੁਪਨਿਆਂ ਵਿੱਚ ਬਾਬਾ ਜੀ ਦੀ ਛਵੀ ਦਿਖਾਈ ਦਿੰਦੀ ਹੈ ਜਾਂ ਕੋਈ ਅਜਿਹੀ ਰੌਸ਼ਨੀ ਦਿਖਦੀ ਹੈ ਜੋ ਸ਼ਾਂਤੀ ਦਿੰਦੀ ਹੈ। ਇਹ ਰੌਸ਼ਨੀ ਦਰਸਾਉਂਦੀ ਹੈ ਕਿ ਬਾਬਾ ਜੀ ਨੇ ਆਪਣੀ ਨਿਗਾਹ ਉਸ ਮਨੁੱਖ ਵੱਲ ਕਰ ਦਿੱਤੀ ਹੈ। ਇਸ ਤੋਂ ਬਾਅਦ ਮਨੁੱਖ ਦਾ ਰਾਹ ਸਹੀ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਦੇ ਜੀਵਨ ਵਿੱਚ ਬਰਕਤਾਂ ਵੱਧਦੀਆਂ ਹਨ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਮਨੁੱਖ ਵਿੱਚ ਸੇਵਾ ਦਾ ਜਜ਼ਬਾ ਵੱਧਦਾ ਹੈ। ਜਦੋਂ ਕਿਰਪਾ ਚੱਲਦੀ ਹੈ ਤਾਂ ਮਨੁੱਖ ਦਾ ਦਿਲ ਆਪ ਕਹਿੰਦਾ ਹੈ ਕਿ ਕਿਸੇ ਦੀ ਮਦਦ ਕਰੀਏ। ਉਹ ਆਪਣੀ ਕਮਾਈ ਵਿੱਚੋਂ ਹਿੱਸਾ ਕੱਢ ਕੇ ਗੁਰਦੁਆਰੇ ਜਾਂ ਕਿਸੇ ਲੋੜਵੰਦ ਲਈ ਰੱਖਣ ਲੱਗਦਾ ਹੈ। ਇਹੀ ਕਿਰਪਾ ਦਾ ਸਭ ਤੋਂ ਵੱਡਾ ਪ੍ਰਮਾਣ ਹੈ, ਕਿਉਂਕਿ ਜਿਹੜਾ ਦੇਣਾ ਸ਼ੁਰੂ ਕਰਦਾ ਹੈ, ਉਸ ਦੇ ਹੱਥ ਕਦੇ ਖਾਲੀ ਨਹੀਂ ਰਹਿੰਦੇ। ਬਾਬਾ ਜੀ ਦੀ ਬਰਕਤ ਨਾਲ ਧਨ ਵਗਦਾ ਰਹਿੰਦਾ ਹੈ ਅਤੇ ਵੱਧਦਾ ਰਹਿੰਦਾ ਹੈ। ਇਹ ਵੀ ਸਮਝਣਾ ਚਾਹੀਦਾ ਹੈ ਕਿ ਕਿਰਪਾ ਦਾ ਮਤਲਬ ਇਹ ਨਹੀਂ ਕਿ ਮਨੁੱਖ ਨੂੰ ਤੁਰੰਤ ਹੀ ਅਮੀਰ ਬਣਾ ਦਿੱਤਾ ਜਾਵੇ। ਕਈ ਵਾਰ ਬਾਬਾ ਜੀ ਪਹਿਲਾਂ ਮਨੁੱਖ ਦੀ ਅਕਲ ਤੇ ਸੋਚ ਨੂੰ ਬਦਲਦੇ ਹਨ ਤਾਂ ਜੋ ਧਨ ਨੂੰ ਸਹੀ ਢੰਗ ਨਾਲ ਵਰਤੇ। ਜਦੋਂ ਇਹ ਸਮਝ ਪੈ ਜਾਂਦੀ ਹੈ ਕਿ ਮਾਇਆ ਸੇਵਾ ਲਈ ਹੈ, ਵਿਖਾਵੇ ਲਈ ਨਹੀਂ, ਤਦੋਂ ਬਾਬਾ ਜੀ ਖੁਦ ਹੀ ਧਨ ਦੇ ਦਰਵਾਜ਼ੇ ਖੋਲ੍ਹ ਦਿੰਦੇ ਹਨ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦਾ ਸੱਚਾ ਚਿੰਨ੍ਹ ਇਹ ਹੈ ਕਿ ਮਨੁੱਖ ਦੇ ਅੰਦਰੋਂ ਡਰ ਖਤਮ ਹੋ ਜਾਂਦਾ ਹੈ। ਉਹ ਵਿਸ਼ਵਾਸ ਨਾਲ ਕਹਿ ਸਕਦਾ ਹੈ ਕਿ ਜੇ ਮੇਰੇ ਨਾਲ ਬਾਬਾ ਜੀ ਦਾ ਹੱਥ ਹੈ ਤਾਂ ਕੋਈ ਮੈਨੂੰ ਰੋਕ ਨਹੀਂ ਸਕਦਾ। ਇਹ ਵਿਸ਼ਵਾਸ ਹੀ ਅਸਲ ਤਾਕਤ ਹੈ ਜੋ ਮੌਕਿਆਂ ਨੂੰ ਹਕੀਕਤ ਵਿੱਚ ਬਦਲ ਦਿੰਦੀ ਹੈ।
ਜਦੋਂ ਇਹ ਤਾਕਤ ਜਾਗਦੀ ਹੈ ਤਾਂ ਧਨ, ਆਦਰ, ਸੁੱਖ ਸਭ ਕੁਝ ਆਪਣੇ ਆਪ ਆਉਂਦਾ ਹੈ। ਇਸ ਤੀਜੇ ਭਾਗ ਦਾ ਸਾਰ ਇਹ ਹੈ ਕਿ ਜਦੋਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸ਼ੁਰੂ ਹੁੰਦੀ ਹੈ, ਮਨੁੱਖ ਦੇ ਅੰਦਰ ਤੇ ਬਾਹਰ ਦੋਵੇਂ ਤਰ੍ਹਾਂ ਬਦਲਾਅ ਆਉਂਦਾ ਹੈ। ਉਸ ਦਾ ਮਨ ਸ਼ਾਂਤ ਹੁੰਦਾ ਹੈ, ਉਸ ਦੇ ਕੰਮ ਸਿਰੇ ਚੜ੍ਹਦੇ ਹਨ, ਘਰ ਵਿੱਚ ਸ਼ਾਂਤੀ ਵਸਦੀ ਹੈ ਤੇ ਜੀਵਨ ਵਿੱਚ ਬਰਕਤ ਵੱਧਦੀ ਹੈ। ਇਹ ਸਾਰੇ ਚਿੰਨ੍ਹ ਇਸ ਗੱਲ ਦਾ ਸਬੂਤ ਹੁੰਦੇ ਹਨ ਕਿ ਬਾਬਾ ਜੀ ਦੀ ਨਿਗਾਹ ਉਸ ਤੇ ਟਿਕ ਗਈ ਹੈ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜਿਵੇਂ ਮਿਲਦੀ ਹੈ, ਉਸੇ ਤਰ੍ਹਾਂ ਉਸ ਨੂੰ ਸਦਾ ਕਾਇਮ ਰੱਖਣਾ ਵੀ ਇੱਕ ਵੱਡੀ ਸਾਧਨਾ ਹੈ। ਕਈ ਵਾਰ ਮਨੁੱਖ ਨੂੰ ਕਿਰਪਾ ਮਿਲ ਜਾਂਦੀ ਹੈ, ਪਰ ਉਹ ਇਸ ਨੂੰ ਸਾਂਭ ਨਹੀਂ ਪਾਉਂਦਾ ਕਿਉਂਕਿ ਉਹ ਮੁੜ ਪੁਰਾਣੀਆਂ ਆਦਤਾਂ ਵੱਲ ਮੁੜ ਜਾਂਦਾ ਹੈ। ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਕਿਰਪਾ ਸਦਾ ਕਿਵੇਂ ਬਣੀ ਰਹੇ ਅਤੇ ਧਨ ਤੇ ਸੁੱਖ ਕਦੇ ਘਾਟੇ ਵਿੱਚ ਨਾ ਆਉਣ। ਸਭ ਤੋਂ ਪਹਿਲਾਂ ਮਨ ਵਿੱਚ ਨਿਮਰਤਾ ਬਣਾਈ ਰੱਖੋ। ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਨਾਲ ਇਹ ਸਿੱਖਿਆ ਦਿੱਤੀ ਕਿ ਸੱਚਾ ਸ਼ੂਰਵੀਰ ਉਹ ਨਹੀਂ ਜੋ ਸਿਰਫ ਜਿੱਤਦਾ ਹੈ, ਸੱਚਾ ਸ਼ੂਰਵੀਰ ਉਹ ਹੈ ਜੋ ਜਿੱਤ ਕੇ ਵੀ ਨਿਮਰ ਰਹਿੰਦਾ ਹੈ। ਜਦੋਂ ਮਨੁੱਖ ਦੇ ਜੀਵਨ ਵਿੱਚ ਬਰਕਤ ਆਉਂਦੀ ਹੈ, ਜਦੋਂ ਧਨ ਵੱਧਦਾ ਹੈ, ਤਾਂ ਅਕਸਰ ਅਹੰਕਾਰ ਪੈਦਾ ਹੋ ਜਾਂਦਾ ਹੈ। ਇਹ ਅਹੰਕਾਰ ਕਿਰਪਾ ਨੂੰ ਖਾ ਜਾਂਦਾ ਹੈ। ਬਾਬਾ ਜੀ ਦੀ ਕਿਰਪਾ ਸਿਰਫ ਉਸ ਮਨੁੱਖ ਤੇ ਰਹਿੰਦੀ ਹੈ ਜੋ ਹਰ ਸੁੱਖ ਦੇ ਪਿੱਛੇ ਬਾਬਾ ਜੀ ਦਾ ਹੱਥ ਮੰਨਦਾ ਹੈ ਤੇ ਆਪਣੇ ਆਪ ਨੂੰ ਛੋਟਾ ਸਮਝਦਾ ਹੈ। ਦੂਜਾ ਰਾਹ ਹੈ ਸ਼ੁਕਰਗੁਜ਼ਾਰੀ। ਹਰ ਦਿਨ ਬਾਬਾ ਜੀ ਦਾ ਸ਼ੁਕਰ ਕਰੋ। ਜਦੋਂ ਵੀ ਕੋਈ ਚੰਗੀ ਘਟਨਾ ਹੋਵੇ, ਕੋਈ ਕੰਮ ਸਫਲ ਹੋਵੇ, ਕੋਈ ਮੌਕਾ ਮਿਲੇ, ਤੁਰੰਤ ਮਨ ਵਿੱਚ ਕਹੋ ਕਿ ਇਹ ਬਾਬਾ ਜੀ ਦੀ ਕਿਰਪਾ ਨਾਲ ਹੋਇਆ। ਇਹ ਸ਼ੁਕਰਗੁਜ਼ਾਰੀ ਕਿਰਪਾ ਨੂੰ ਵਧਾਉਂਦੀ ਹੈ। ਜਿੰਨਾ ਜ਼ਿਆਦਾ ਸ਼ੁਕਰ ਕੀਤਾ ਜਾਵੇਗਾ, ਉਨੀ ਹੀ ਬਰਕਤ ਵਧੇਗੀ। ਬਿਨਾਂ ਸ਼ੁਕਰ ਦੇ ਧਨ ਟਿਕਦਾ ਨਹੀਂ, ਪਰ ਸ਼ੁਕਰ ਨਾਲ ਉਹ ਵੱਧਦਾ ਹੈ। ਤੀਜਾ ਰਾਹ ਹੈ ਸੰਗਤ ਨਾਲ ਜੁੜੇ ਰਹਿਣਾ। ਬਾਬਾ ਦੀਪ ਸਿੰਘ ਜੀ ਨੇ ਹਮੇਸ਼ਾ ਸੰਗਤ ਦੀ ਮਹੱਤਤਾ ਸਮਝਾਈ। ਜਿਹੜਾ ਮਨੁੱਖ ਚੰਗੀ ਸੰਗਤ ਵਿੱਚ ਰਹਿੰਦਾ ਹੈ, ਉਸ ਦਾ ਮਨ ਸਾਫ਼ ਰਹਿੰਦਾ ਹੈ ਤੇ ਉਸ ਦੇ ਵਿਚਾਰ ਪਵਿੱਤਰ ਰਹਿੰਦੇ ਹਨ। ਜੇ ਸੰਗਤ ਖਰਾਬ ਹੋਵੇ, ਤਾਂ ਚਾਹੇ ਕਿੰਨੀ ਵੀ ਕਿਰਪਾ ਹੋਵੇ, ਹੌਲੀ-ਹੌਲੀ ਖਤਮ ਹੋ ਜਾਂਦੀ ਹੈ। ਇਸ ਲਈ ਉਹਨਾਂ ਲੋਕਾਂ ਦੇ ਨਾਲ ਰਹੋ ਜੋ ਬਾਣੀ ਪੜ੍ਹਦੇ ਹਨ, ਸੇਵਾ ਕਰਦੇ ਹਨ ਤੇ ਸੱਚਾਈ ਨਾਲ ਜੀਉਂਦੇ ਹਨ। ਇਹ ਸੰਗਤ ਹੀ ਕਿਰਪਾ ਨੂੰ ਮਜ਼ਬੂਤ ਬਣਾਉਂਦੀ ਹੈ। ਚੌਥਾ ਰਾਹ ਹੈ ਅਹੰਕਾਰ ਤੋਂ ਬਚਾਅ। ਜਦੋਂ ਮਨੁੱਖ ਦੇ ਪਾਸ ਧਨ ਆਉਂਦਾ ਹੈ, ਤਾਂ ਅਕਸਰ ਉਹ ਹੋਰਨਾਂ ਨੂੰ ਹੇਠਾਂ ਸਮਝਣਾ ਸ਼ੁਰੂ ਕਰ ਦਿੰਦਾ ਹੈ। ਪਰ ਇਹੀ ਵੱਡੀ ਗਲਤੀ ਹੈ। ਬਾਬਾ ਜੀ ਦੀ ਕਿਰਪਾ ਉਹਨਾਂ ਤੇ ਰਹਿੰਦੀ ਹੈ ਜੋ ਹਰ ਇੱਕ ਵਿੱਚ ਪਰਮਾਤਮਾ ਨੂੰ ਵੇਖਦੇ ਹਨ।
ਜਿਸ ਮਨੁੱਖ ਨੇ ਹੋਰਨਾਂ ਦੀ ਇੱਜ਼ਤ ਕਰਨੀ ਸਿੱਖ ਲਈ, ਉਸ ਦੀ ਇੱਜ਼ਤ ਬਾਬਾ ਜੀ ਖੁਦ ਕਰਵਾਉਂਦੇ ਹਨ। ਜਦੋਂ ਅਹੰਕਾਰ ਖਤਮ ਹੁੰਦਾ ਹੈ, ਤਦੋਂ ਕਿਰਪਾ ਸਦੀਵੀ ਬਣ ਜਾਂਦੀ ਹੈ। ਪੰਜਵਾਂ ਰਾਹ ਹੈ ਸੇਵਾ ਜਾਰੀ ਰੱਖਣਾ। ਜਦੋਂ ਕਿਰਪਾ ਮਿਲੇ ਤਾਂ ਸੇਵਾ ਰੁਕਣੀ ਨਹੀਂ ਚਾਹੀਦੀ। ਕਈ ਵਾਰ ਮਨੁੱਖ ਸੋਚਦਾ ਹੈ ਕਿ ਹੁਣ ਮੈਂ ਸੁਖੀ ਹਾਂ, ਹੁਣ ਮੈਨੂੰ ਕੁਝ ਕਰਨ ਦੀ ਲੋੜ ਨਹੀਂ, ਪਰ ਇਹ ਸੋਚ ਕਿਰਪਾ ਨੂੰ ਰੋਕ ਦਿੰਦੀ ਹੈ। ਬਾਬਾ ਜੀ ਦੀ ਕਿਰਪਾ ਸਦਾ ਉਸ ਤੇ ਰਹਿੰਦੀ ਹੈ ਜੋ ਲਗਾਤਾਰ ਸੇਵਾ ਕਰਦਾ ਹੈ, ਚਾਹੇ ਉਹ ਕਿਸੇ ਦੀ ਮਦਦ ਹੀ ਕਿਉਂ ਨਾ ਹੋਵੇ। ਸੇਵਾ ਕਿਰਪਾ ਦੀ ਧਾਰਾ ਨੂੰ ਵਗਾਉਂਦੀ ਰਹਿੰਦੀ ਹੈ। ਛੇਵਾਂ ਰਾਹ ਹੈ ਅਰਦਾਸ ਦੀ ਲਗਾਤਾਰਤਾ। ਅਰਦਾਸ ਸਿਰਫ ਤੰਗੀ ਦੇ ਸਮੇਂ ਨਹੀਂ ਹੋਣੀ ਚਾਹੀਦੀ। ਜਦੋਂ ਜੀਵਨ ਸੁਖੀ ਹੋਵੇ, ਤਦ ਵੀ ਬਾਬਾ ਜੀ ਨਾਲ ਸੰਬੰਧ ਬਣਾਈ ਰੱਖੋ। ਹਰ ਦਿਨ ਕੁਝ ਪਲ ਬਾਬਾ ਜੀ ਦੇ ਨਾਮ ਨਾਲ ਬਿਤਾਓ, ਕੋਈ ਛੋਟਾ ਜਿਹਾ ਪਾਠ ਪੜ੍ਹੋ ਜਾਂ ਕੇਵਲ ਮਨ ਵਿੱਚ ਹੀ ਉਹਨਾਂ ਨੂੰ ਯਾਦ ਕਰੋ। ਇਹ ਯਾਦ ਹੀ ਉਹ ਡੋਰ ਹੈ ਜੋ ਮਨੁੱਖ ਨੂੰ ਬਾਬਾ ਜੀ ਨਾਲ ਜੋੜੀ ਰੱਖਦੀ ਹੈ। ਜਦੋਂ ਡੋਰ ਟੁੱਟਦੀ ਨਹੀਂ, ਤਾਂ ਕਿਰਪਾ ਕਦੇ ਘਟਦੀ ਨਹੀਂ। ਸੱਤਵਾਂ ਰਾਹ ਹੈ ਸੱਚੇ ਰਾਹ ਤੇ ਟਿਕੇ ਰਹਿਣਾ। ਕਈ ਵਾਰ ਜਦੋਂ ਕਿਰਪਾ ਨਾਲ ਧਨ ਆਉਂਦਾ ਹੈ, ਤਾਂ ਮਨੁੱਖ ਭੁੱਲ ਜਾਂਦਾ ਹੈ ਕਿ ਇਹ ਸੱਚਾਈ ਨਾਲ ਹੀ ਮਿਲਿਆ ਸੀ ਤੇ ਮੁੜ ਝੂਠ ਦੇ ਰਾਹ ਤੇ ਤੁਰ ਪੈਂਦਾ ਹੈ। ਇਹੀ ਸਮਾਂ ਸਭ ਤੋਂ ਖਤਰਨਾਕ ਹੁੰਦਾ ਹੈ। ਬਾਬਾ ਜੀ ਦੀ ਕਿਰਪਾ ਸੱਚ ਦੇ ਨਾਲ ਹੈ, ਝੂਠ ਦੇ ਨਾਲ ਨਹੀਂ। ਇਸ ਲਈ ਹਰ ਹਾਲਤ ਵਿੱਚ ਸੱਚੇ ਰਹੋ, ਚਾਹੇ ਕਿਤਨਾ ਵੀ ਨੁਕਸਾਨ ਕਿਉਂ ਨਾ ਦਿਸੇ, ਬਾਬਾ ਜੀ ਉਸ ਨੁਕਸਾਨ ਨੂੰ ਅਸੀਸ ਵਿੱਚ ਬਦਲ ਦੇਣਗੇ। ਅੱਠਵਾਂ ਰਾਹ ਹੈ ਮਾਇਆ ਦੇ ਮੋਹ ਤੋਂ ਉੱਪਰ ਰਹਿਣਾ। ਧਨ ਦਾ ਮਕਸਦ ਸਿਰਫ ਜੀਵਨ ਚਲਾਉਣਾ ਤੇ ਸੇਵਾ ਕਰਨੀ ਹੈ, ਨਾ ਕਿ ਅਹੰਕਾਰ ਜਾਂ ਵਿਖਾਵਾ ਕਰਨਾ। ਜਿਹੜਾ ਮਨੁੱਖ ਮਾਇਆ ਦਾ ਗੁਲਾਮ ਬਣਦਾ ਹੈ, ਉਹ ਆਪਣੀ ਕਿਰਪਾ ਖੋ ਬੈਠਦਾ ਹੈ। ਪਰ ਜਿਹੜਾ ਮਾਇਆ ਨੂੰ ਸੇਵਾ ਦਾ ਸਾਧਨ ਬਣਾਉਂਦਾ ਹੈ, ਉਹ ਬਾਬਾ ਜੀ ਦਾ ਪ੍ਰੀਤਮ ਬਣ ਜਾਂਦਾ ਹੈ। ਇਸ ਲਈ ਧਨ ਆਉਣ ਤੇ ਵੀ ਮਨ ਵਿੱਚ ਸੰਤੋਖ ਬਣਾਈ ਰੱਖੋ ਤੇ ਕਦੇ ਇਹ ਨਾ ਸੋਚੋ ਕਿ ਮੈਨੂੰ ਸਭ ਕੁਝ ਮਿਲ ਗਿਆ ਹੈ। ਸਦਾ ਕਹੋ ਕਿ ਇਹ ਸਭ ਕੁਝ ਬਾਬਾ ਜੀ ਦੀ ਮਿਹਰ ਹੈ। ਇਹ ਸਾਰੇ ਰਾਹ ਉਹ ਢੰਗ ਹਨ ਜਿਨ੍ਹਾਂ ਨਾਲ ਬਾਬਾ deepsingh ਜੀ ਦੀ ਕਿਰਪਾ ਸਦਾ ਲਈ ਟਿਕਾਈ ਰੱਖੀ ਜਾ ਸਕਦੀ ਹੈ। ਜਦੋਂ ਮਨੁੱਖ ਇਹ ਜੀਵਨ ਰਾਹ ਅਪਣਾਉਂਦਾ ਹੈ, ਤਾਂ ਉਸ ਦੇ ਘਰ ਵਿੱਚ ਬਰਕਤਾਂ ਦੀ ਵਰਖਾ ਲੱਗੀ ਰਹਿੰਦੀ ਹੈ। ਧਨ ਆਉਂਦਾ ਵੀ ਹੈ ਤੇ ਟਿਕਦਾ ਵੀ ਹੈ। ਮਨੁੱਖ ਦਾ ਦਿਲ ਹਮੇਸ਼ਾ ਸ਼ਾਂਤ ਰਹਿੰਦਾ ਹੈ ਅਤੇ ਹਰ ਕੰਮ ਵਿੱਚ ਬਾਬਾ ਜੀ ਦਾ ਹੱਥ ਮਹਿਸੂਸ ਹੁੰਦਾ ਹੈ। ਇਸ ਚੌਥੇ ਭਾਗ ਦਾ ਸਾਰ ਇਹ ਹੈ ਕਿ ਕਿਰਪਾ ਪ੍ਰਾਪਤ ਕਰਨ ਨਾਲੋਂ ਉਸ ਨੂੰ ਕਾਇਮ ਰੱਖਣਾ ਵੱਡੀ ਕਲਾ ਹੈ। ਨਿਮਰਤਾ, ਸ਼ੁਕਰਗੁਜ਼ਾਰੀ, ਸੇਵਾ, ਸੱਚਾਈ ਤੇ ਸੰਤੋਖ ਇਹ ਉਹ ਪੰਜ ਸਤੰਭ ਹਨ ਜਿਨ੍ਹਾਂ ਤੇ ਬਾਬਾ ਜੀ ਦੀ ਕਿਰਪਾ ਸਦਾ ਟਿਕੀ ਰਹਿੰਦੀ ਹੈ। ਜਿਹੜਾ ਮਨੁੱਖ ਇਹ ਪੰਜ ਗੁਣ ਜੀਵਨ ਦਾ ਹਿੱਸਾ ਬਣਾ ਲੈਂਦਾ ਹੈ, ਉਸ ਦਾ ਸੁੱਖ ਕਦੇ ਘਟਦਾ ਨਹੀਂ ਅਤੇ ਉਸ ਦੀ ਮਾਇਆ ਕਦੇ ਮੁੱਕਦੀ ਨਹੀਂ।
ਜਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਮਨੁੱਖ ਦਾ ਜੀਵਨ ਸੁਖਾਲਾ ਹੋ ਜਾਂਦਾ ਹੈ, ਉਸੇ ਤਰ੍ਹਾਂ ਇਹ ਕਿਰਪਾ ਉਸ ਦੇ ਘਰ ਦੇ ਹਰੇਕ ਮੈਂਬਰ ਤੇ ਭਵਿੱਖ ਦੀ ਪੀੜ੍ਹੀ ਤੱਕ ਵੀ ਪਹੁੰਚ ਸਕਦੀ ਹੈ। ਇਹ ਕਿਰਪਾ ਸਿਰਫ ਇੱਕ ਸਮੇਂ ਲਈ ਨਹੀਂ, ਸਗੋਂ ਸਦੀਵੀ ਹੋ ਸਕਦੀ ਹੈ ਜੇ ਮਨੁੱਖ ਆਪਣੇ ਘਰ ਵਿੱਚ ਧਾਰਮਿਕ ਤੇ ਸੱਚਾਈ ਵਾਲਾ ਮਾਹੌਲ ਬਣਾਈ ਰੱਖੇ। ਬਾਬਾ ਜੀ ਦੀ ਕਿਰਪਾ ਵਾਰਸੇ ਵਾਂਗ ਪੀੜ੍ਹੀ ਤੋਂ ਪੀੜ੍ਹੀ ਤੱਕ ਜਾ ਸਕਦੀ ਹੈ ਜੇ ਉਸ ਦੀ ਜੜ੍ਹੀ ਮਜ਼ਬੂਤ ਰਹੇ। ਸਭ ਤੋਂ ਪਹਿਲਾਂ ਘਰ ਵਿੱਚ ਨਾਮ ਸਿਮਰਨ ਦੀ ਪਰੰਪਰਾ ਸ਼ੁਰੂ ਕਰੋ। ਜਿੱਥੇ ਰੋਜ਼ ਸਵੇਰੇ ਤੇ ਸ਼ਾਮ ਨੂੰ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਬਾਬਾ ਜੀ ਦੀ ਕਿਰਪਾ ਆਪਣੇ ਆਪ ਆਉਂਦੀ ਹੈ। ਜੇ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਇਹ ਆਦਤ ਪਾਈ ਜਾਵੇ ਕਿ ਉਹ ਸਵੇਰੇ ਕੁਝ ਪਲ ਬਾਬਾ ਜੀ ਦਾ ਨਾਮ ਲੈਣ, ਤਾਂ ਉਹਨਾਂ ਦੇ ਅੰਦਰ ਸ਼ਰਧਾ ਤੇ ਸੱਚਾਈ ਦੇ ਬੀਜ ਵੱਢੇ ਜਾਂਦੇ ਹਨ। ਇਹੀ ਬੀਜ ਅੱਗੇ ਚੱਲ ਕੇ ਉਹਨਾਂ ਦੀ ਕਿਸਮਤ ਨੂੰ ਸੁਖਾਲਾ ਬਣਾਉਂਦੇ ਹਨ। ਜਿਹੜਾ ਘਰ ਨਾਮ ਸਿਮਰਨ ਨਾਲ ਜੁੜਿਆ ਹੋਵੇ, ਉਸ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਦੂਜਾ ਤਰੀਕਾ ਹੈ ਧਨ ਦੀ ਸਾਫ਼ ਰਾਹ ਨਾਲ ਵਰਤੋਂ ਸਿਖਾਉਣਾ। ਬਾਬਾ ਦੀਪ ਸਿੰਘ ਜੀ ਸਾਨੂੰ ਇਹ ਸਿਖਾਉਂਦੇ ਹਨ ਕਿ ਧਨ ਕਮਾਉਣਾ ਇੱਕ ਗੱਲ ਹੈ, ਪਰ ਉਸ ਨੂੰ ਸਹੀ ਢੰਗ ਨਾਲ ਵਰਤਣਾ ਵੱਡੀ ਗੱਲ ਹੈ। ਜਦੋਂ ਮਾਪੇ ਆਪਣੇ ਬੱਚਿਆਂ ਨੂੰ ਇਹ ਸਿਖਾਉਂਦੇ ਹਨ ਕਿ ਧਨ ਦਾ ਮਕਸਦ ਸੇਵਾ ਤੇ ਭਲਾਈ ਕਰਨਾ ਹੈ, ਤਾਂ ਉਹ ਕਦੇ ਮਾਇਆ ਦੇ ਮੋਹ ਵਿੱਚ ਨਹੀਂ ਫਸਦੇ। ਜਿਹੜੀ ਪੀੜ੍ਹੀ ਮਾਇਆ ਨੂੰ ਸੇਵਾ ਮੰਨਦੀ ਹੈ, ਉਸ ਦੇ ਘਰ ਵਿੱਚ ਕਿਰਪਾ ਸਦਾ ਬਣੀ ਰਹਿੰਦੀ ਹੈ। ਇਸ ਲਈ ਹਰ ਬੱਚੇ ਨੂੰ ਇਹ ਸਿੱਖ ਦਿਓ ਕਿ ਕਮਾਈ ਹਮੇਸ਼ਾ ਸੱਚਾਈ ਨਾਲ ਹੋਵੇ ਤੇ ਉਸ ਵਿੱਚੋਂ ਕੁਝ ਹਿੱਸਾ ਹਮੇਸ਼ਾ ਦਾਨ ਦੇ ਕੰਮਾਂ ਲਈ ਰੱਖਣਾ ਚਾਹੀਦਾ ਹੈ। ਤੀਜਾ ਰਾਹ ਹੈ ਪਰਿਵਾਰਕ ਅਰਦਾਸ। ਹਫ਼ਤੇ ਵਿੱਚ ਘੱਟੋ-ਘੱਟ ਇੱਕ ਦਿਨ ਪੂਰਾ ਪਰਿਵਾਰ ਇਕੱਠੇ ਬੈਠ ਕੇ ਬਾਬਾ ਜੀ ਦੀ ਅਰਦਾਸ ਕਰੇ। ਇਹ ਅਰਦਾਸ ਸਿਰਫ ਮੰਗਣ ਲਈ ਨਹੀਂ, ਸਗੋਂ ਸ਼ੁਕਰ ਲਈ ਹੋਵੇ ਕਿ ਬਾਬਾ ਜੀ ਨੇ ਘਰ ਵਿੱਚ ਸੁੱਖ ਤੇ ਖੁਸ਼ਹਾਲੀ ਬਖਸ਼ੀ ਹੈ। ਜਦੋਂ ਪੂਰਾ ਪਰਿਵਾਰ ਇਕੱਠੇ ਅਰਦਾਸ ਕਰਦਾ ਹੈ, ਤਾਂ ਉਸ ਘਰ ਤੇ ਅਕਾਲ ਪੁਰਖ ਦੀ ਛਾਂ ਸਦਾ ਬਣੀ ਰਹਿੰਦੀ ਹੈ। ਇਹੀ ਰਾਹ ਹੈ ਜਿਨ੍ਹਾਂ ਨਾਲ ਕਿਰਪਾ ਪੀੜ੍ਹੀ ਦਰ ਪੀੜ੍ਹੀ ਟਿਕੀ ਰਹਿੰਦੀ ਹੈ। ਚੌਥਾ ਰਾਹ ਹੈ ਘਰ ਦੇ ਵੱਡਿਆਂ ਦੀ ਸੇਵਾ। ਬਾਬਾ ਦੀਪ ਸਿੰਘ ਜੀ ਸਦਾ ਕਹਿੰਦੇ ਸਨ ਕਿ ਜਿਹੜਾ ਆਪਣੇ ਵੱਡਿਆਂ ਦੀ ਇੱਜ਼ਤ ਕਰਦਾ ਹੈ, ਉਸ ਦੇ ਘਰ ਵਿੱਚ ਬਰਕਤ ਵਸਦੀ ਹੈ। ਜਦੋਂ ਬੱਚੇ ਆਪਣੇ ਵੱਡਿਆਂ ਨੂੰ ਸਤਿਕਾਰ ਦਿੰਦੇ ਹਨ, ਉਹ ਸਿੱਖਦੇ ਹਨ ਕਿ ਆਦਰ ਨਾਲ ਜੀਵਨ ਜਿਉਣਾ ਕਿਵੇਂ ਹੈ। ਇਹੀ ਆਦਰ ਅਗਲੇ ਸਮੇਂ ਉਹਨਾਂ ਲਈ ਕਿਰਪਾ ਦਾ ਰਾਹ ਖੋਲ੍ਹਦਾ ਹੈ। ਜਿਹੜਾ ਘਰ ਵੱਡਿਆਂ ਦੀ ਸੇਵਾ ਕਰਦਾ ਹੈ, ਉੱਥੇ ਧਨ ਤੇ ਸੁੱਖ ਦੋਵੇਂ ਸਦਾ ਵਸਦੇ ਹਨ। ਪੰਜਵਾਂ ਰਾਹ ਹੈ ਲੰਗਰ ਤੇ ਦਾਨ ਦੀ ਪਰੰਪਰਾ ਜਾਰੀ ਰੱਖਣਾ। ਜਿਵੇਂ ਬਾਬਾ ਜੀ ਨੇ ਆਪਣੀ ਜ਼ਿੰਦਗੀ ਸੇਵਾ ਤੇ ਦਾਨ ਵਿੱਚ ਬਿਤਾਈ, ਤਿਵੇਂ ਹੀ ਜੇ ਘਰ ਦੇ ਮੈਂਬਰ ਹਰ ਮਹੀਨੇ ਕੁਝ ਹਿੱਸਾ ਕਿਸੇ ਭੁੱਖੇ, ਗਰੀਬ ਜਾਂ ਵਿਦਿਆਰਥੀ ਦੀ ਸਹਾਇਤਾ ਲਈ ਰੱਖਦੇ ਹਨ, ਤਾਂ ਉਹ ਧਨ ਸਦਾ ਸ਼ੁੱਧ ਰਹਿੰਦਾ ਹੈ।
ਜਦੋਂ ਧਨ ਦਾ ਹਿੱਸਾ ਦਾਨ ਵਿੱਚ ਜਾਂਦਾ ਹੈ, ਤਾਂ ਬਾਬਾ ਜੀ ਖੁਦ ਉਸ ਘਰ ਦੀ ਰੱਖਿਆ ਕਰਦੇ ਹਨ। ਇਹ ਪਰੰਪਰਾ ਜਾਰੀ ਰੱਖਣ ਨਾਲ ਅਗਲੀ ਪੀੜ੍ਹੀ ਵੀ ਕਿਰਪਾ ਦੀ ਹੱਕਦਾਰ ਬਣਦੀ ਹੈ। ਛੇਵਾਂ ਰਾਹ ਹੈ ਸੱਚਾਈ ਦੀ ਸਿੱਖਿਆ। ਬਾਬਾ ਦੀਪ ਸਿੰਘ ਜੀ ਦਾ ਜੀਵਨ ਸੱਚਾਈ ਤੇ ਧਰਮ ਤੇ ਟਿਕਿਆ ਸੀ। ਜੇ ਮਾਪੇ ਆਪਣੇ ਬੱਚਿਆਂ ਨੂੰ ਇਹ ਸਿਖਾਉਣ ਕਿ ਝੂਠ ਨਾਲ ਮਿਲਿਆ ਧਨ ਕਦੇ ਸੁੱਖ ਨਹੀਂ ਦਿੰਦਾ ਤੇ ਸੱਚਾਈ ਨਾਲ ਮਿਲਿਆ ਧਨ ਹਮੇਸ਼ਾ ਵੱਧਦਾ ਹੈ, ਤਾਂ ਇਹ ਸਿੱਖਿਆ ਉਹਨਾਂ ਦੀ ਜੜ੍ਹ ਬਣ ਜਾਂਦੀ ਹੈ। ਜਿਹੜੇ ਬੱਚੇ ਸੱਚਾਈ ਨਾਲ ਜਿਉਂਦੇ ਹਨ, ਉਹ ਕਦੇ ਘਾਟ ਵਿੱਚ ਨਹੀਂ ਰਹਿੰਦੇ। ਬਾਬਾ ਜੀ ਦੀ ਕਿਰਪਾ ਉਹਨਾਂ ਤੇ ਆਪ ਰਹਿੰਦੀ ਹੈ। ਸੱਤਵਾਂ ਰਾਹ ਹੈ ਧਨ ਦਾ ਆਦਰ ਕਰਨਾ। ਮਾਇਆ ਨੂੰ ਬਰਬਾਦ ਨਾ ਕਰੋ, ਉਸ ਦਾ ਸਤਿਕਾਰ ਕਰੋ। ਜਦੋਂ ਧਨ ਨੂੰ ਸਤਿਕਾਰ ਨਾਲ ਵਰਤਿਆ ਜਾਂਦਾ ਹੈ, ਤਾਂ ਉਹ ਵੱਧਦਾ ਹੈ। ਜਿਹੜਾ ਮਨੁੱਖ ਧਨ ਨੂੰ ਵਿਅਰਥ ਖਰਚ ਕਰਦਾ ਹੈ, ਉਹ ਆਪਣੀ ਕਿਰਪਾ ਨੂੰ ਘਟਾਉਂਦਾ ਹੈ। ਬਾਬਾ ਜੀ ਦੀ ਸਿੱਖਿਆ ਅਨੁਸਾਰ ਧਨ ਦਾ ਸਹੀ ਪ੍ਰਯੋਗ ਹੀ ਅਸਲ ਸਮਝਦਾਰੀ ਹੈ। ਇਸ ਲਈ ਘਰ ਵਿੱਚ ਹਰ ਮੈਂਬਰ ਨੂੰ ਇਹ ਸਮਝ ਦੇਵੋ ਕਿ ਹਰ ਰੁਪਏ ਦਾ ਹਿਸਾਬ ਹੋਵੇ ਤੇ ਉਹ ਸਹੀ ਕੰਮ ਵਿੱਚ ਲੱਗੇ। ਅੱਠਵਾਂ ਰਾਹ ਹੈ ਸ਼ੁਕਰ ਤੇ ਸੰਤੋਖ ਦੀ ਰੀਤ ਬਣਾਈ ਰੱਖਣਾ। ਜਿਹੜੇ ਘਰਾਂ ਵਿੱਚ ਹਰ ਖਾਣੇ ਤੋਂ ਪਹਿਲਾਂ ਸ਼ੁਕਰ ਕੀਤਾ ਜਾਂਦਾ ਹੈ, ਜਿੱਥੇ ਹਰ ਸਵੇਰੇ ਬਾਬਾ ਜੀ ਦਾ ਨਾਮ ਲਿਆ ਜਾਂਦਾ ਹੈ, ਉੱਥੇ ਕਿਰਪਾ ਕਦੇ ਘਟਦੀ ਨਹੀਂ। ਸੰਤੋਖ ਉਹ ਖਜ਼ਾਨਾ ਹੈ ਜੋ ਕਦੇ ਖਤਮ ਨਹੀਂ ਹੁੰਦਾ। ਜਿਹੜਾ ਸੰਤੁਸ਼ਟ ਰਹਿੰਦਾ ਹੈ, ਉਸ ਦੇ ਘਰ ਵਿੱਚ ਬਾਬਾ ਜੀ ਦੀ ਮਿਹਰ ਸਦਾ ਵਗਦੀ ਰਹਿੰਦੀ ਹੈ। ਇਹ ਸਾਰੇ ਰਾਹ ਉਹ ਬੁਨਿਆਦ ਹਨ ਜਿਨ੍ਹਾਂ ਨਾਲ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਿਰਫ ਇੱਕ ਵਿਅਕਤੀ ਤੱਕ ਨਹੀਂ, ਸਗੋਂ ਉਸ ਦੀ ਪੂਰੀ ਵੰਸ਼ ਤੱਕ ਪਹੁੰਚ ਸਕਦੀ ਹੈ। ਜਿਹੜਾ ਪਰਿਵਾਰ ਇਹ ਨਿਯਮ ਅਪਣਾਉਂਦਾ ਹੈ, ਉਸ ਦੀ ਆਉਣ ਵਾਲੀ ਹਰ ਪੀੜ੍ਹੀ ਸੁਖੀ, ਸਮਰੱਥ ਤੇ ਧਾਰਮਿਕ ਰਹਿੰਦੀ ਹੈ। ਬਾਬਾ ਜੀ ਦੀ ਕਿਰਪਾ ਨਾਲ ਉਸ ਘਰ ਦੇ ਹਰ ਮੈਂਬਰ ਦਾ ਜੀਵਨ ਰੌਸ਼ਨ ਹੋ ਜਾਂਦਾ ਹੈ। ਇਸ ਪੰਜਵੇਂ ਭਾਗ ਦਾ ਸਾਰ ਇਹ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਇੱਕ ਰੂਹਾਨੀ ਵਾਰਸਾ ਹੈ ਜੋ ਸੰਸਕਾਰਾਂ ਰਾਹੀਂ ਅਗਲੀ ਪੀੜ੍ਹੀ ਤੱਕ ਪਹੁੰਚਦੀ ਹੈ। ਜੇ ਘਰ ਵਿੱਚ ਨਾਮ ਸਿਮਰਨ, ਸੇਵਾ, ਦਾਨ, ਸੱਚਾਈ ਤੇ ਸ਼ੁਕਰ ਦੀ ਰੀਤ ਜਾਰੀ ਰਹੇ, ਤਾਂ ਇਹ ਕਿਰਪਾ ਸਦੀ ਦਰ ਸਦੀ ਟਿਕੀ ਰਹਿੰਦੀ ਹੈ ਅਤੇ ਹਰ ਪੀੜ੍ਹੀ ਪੈਸੇ ਪੈਸੇ ਹੋ ਜਾਂਦੀ ਹੈ, ਪਰ ਸੱਚਾਈ ਤੇ ਨਿਮਰਤਾ ਨਾਲ।